ਚਾਲੀ ਸਾਲਾਂ ਤੋਂ ਕਰਤਾਰ ਕਲੋ- ਕਲੋਨੀ ਨਾਭਾ, ਜਿਹਨੂੰ ਪਿੰਡ ਵੀ ਕਿਹਾ ਜਾਂਦਾ ਹੈ, ਨਾਭੇ ਦੇ ਨਾਲ ਹੀ ਅਟੈਚ ਹੈ ਕਰਤਾਰ ਕਲੋਨੀ ਨਾਭਾ ਪਿੰਡ। ਇੱਥੇ ਲੰਗਰ ਚਲਾਇਆ ਜਾਂਦਾ ਸਭਾ ਦੇ ਦਿਨਾਂ ਦੇ ਵਿੱਚ ਪਿਛਲੇ ਚਾਲੀ ਸਾਲਾਂ ਤੋਂ। ਦਾਲ, ਫੁਲਕਾ, ਪਕੌੜੇ, ਅੱਜ ਕੜੀ ਚਾਵਲ, ਲੱਸੀ, ਲਗਾਤਾਰ ਲੰਗਰ ਚੱਲਦਾ। ਇਹ ਗੱਲਬਾਤ ਕਰਾਵਾਂਗੇ, ਹਰਵਿੰਦਰ ਬਾਈ ਖੜਾ, ਹੋਰ ਵੀਰ ਖੜੇ ਨੇ, ਸਾਰਿਆਂ ਨਾਲ ਗੱਲਬਾਤ ਕਰਾਵਾਂਗੇ।
ਇਹ ਗਰਮਾ ਗਰਮ ਚਾਹ। ਚਲੋ ਜੀ, ਅੱਧੀ ਬਹੁਤ ਆ, ਫਿਰ ਠੰਡੀ ਹੋ ਜੂਗੀ। ਜਿਹੜਾ ਇਹ
ਤੁਸੀਂ ਦੇਖ ਸਕਦੇ ਹੋ ਠੰਡ ਦੇ ਵਿੱਚ ਲੱਸੀ ਚਲਾਈ ਜਾਂਦੀ ਹੈ।
ਨਾ ਸਾਡਾ ਸਮਝਿਆ ਕਰ, ਕੰਡ ਹੋ ਜਾਣੀ।
ਹਾਂਜੀ ਹਰਵਿੰਦਰ ਬਾਈ ਜੀ, ਕਿੰਨੇ ਸਾਲਾਂ ਤੋਂ ਲੰਗਰ ਚੱਲ ਰਿਹਾ ਤੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਦਾ ਨਾਮ ਹੈਗਾ ਜੀ ਕਰਤਾਰ ਕਲੋਨੀ, ਪਿੰਡ ਨਾਭਾ। ਸਾਡਾ ਇਹ ਲੰਗਰ ਪਿਛਲੇ ਚਾਲੀ ਸਾਲ ਤੋਂ ਚੱਲ ਰਿਹਾ ਜੀ। ਅੱਜ ਇਹ ਚਾਲੀਵਾਂ ਲੰਗਰ ਹੈ ਜੀ, ਤੇ ਜਿਸ ਦੇ ਵਿੱਚ ਸਾਡਾ ਸਾਰਾ ਪਿੰਡ, ਸਾਰਾ ਨਗਰ ਇਹਦੇ ਵਿੱਚ ਸਹਿਯੋਗ ਕਰਦਾ। ਸਾਡੇ ਸੇਵੇਦਾਰਾਂ ਦੇ ਵਿੱਚ ਇਹ ਪੰਜ ਸਾਲ ਦੇ ਬੱਚੇ ਤੋਂ ਲੈ ਕੇ ਅੱਸੀ ਸਾਲ ਦੇ ਬਜ਼ੁਰਗ ਤੱਕ ਸਾਡੇ ਸੇਵਾਦਾਰ ਨੇ। ਸਾਡੀ ਕਮੇਟੀ ਅੱਡ ਬਣੀ ਹੋਈ ਆ। ਸਾਡੇ ਸੇਵਾਦਾਰ ਜਿਹੜੇ ਨੇ ਵਲੰਟੀਅਰ, ਉਹ ਉਹ ਕਮੇਟੀ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਨੇ। ਸਾਡੇ ਪਿੰਡ ਦਾ ਪੂਰਾ ਭਾਈਚਾਰਾ, ਸਾਡੇ ਨਾਲ ਮਹੰਤ ਜੀ ਖੜ੍ਹੇ ਨੇ, ਤੁਸੀਂ ਦੇਖ ਸਕਦੇ ਹੋ। ਸਾਡੇ ਨਾਲ ਇਹ ਐਕਸ ਸਰਵਿਸਮੈਨ ਖੜ੍ਹੇ ਨੇ। ਸਾਡਾ ਪਿੰਡ ਦਾ ਹਰ ਇੱਕ ਸਾਡੇ ਨਾਲ ਅਰਜੁਨ ਅਵਾਰਡੀ ਇਹ ਸਾਡੇ ਚਾਚਾ ਜੀ ਖੜ੍ਹੇ ਨੇ। ਸਾਡਾ ਇਹ ਪਿੰਡ ਜਿਹੜਾ ਜੀ ਇੱਕ ਤੁਸੀਂ ਇਹਨੂੰ ਮਿਸਾਲ ਦੇ ਤੌਰ 'ਤੇ ਲੈ ਸਕਦੇ ਹੋ।
ਪੇਂਡੂ ਭਾਈਚਾਰੇ ਦੇ ਤੌਰ ਤੇ ਸਾਡੇ ਪਿੰਡ ਨੂੰ ਤੁਸੀਂ ਦੇਖ ਸਕਦੇ ਹੋ।
ਤੇ ਲੰਗਰ ਦੀ ਗੱਲ ਕਰੀਏ ਤੇ ਸਭਾ ਦੇ ਤਿੰਨੇ ਦਿਨ ਲੰਗਰ ਚੱਲਦਾ ਜੀ?
ਸਭਾ ਦੇ ਤਿੰਨੇ ਦਿਨ ਲੰਗਰ ਚੱਲਦਾ। ਜਿਵੇਂ ਅੱਜ ਮਾੜਾ ਜਿਹਾ ਮੌਸਮ ਥੋੜ੍ਹਾ ਹੋਰ ਆ, ਜੇ ਰਾਸ਼ਨ ਬਚ ਗਿਆ ਜੀ, ਹੋ ਸਕਦਾ ਕੱਲ੍ਹ ਨੂੰ ਵੀ ਚਲਾਈਏ।
ਕੱਲ੍ਹ ਨੂੰ ਵੀ ਚਲਾਈਏ।
ਹੋ ਸਕਦਾ।
ਤੇ ਇੱਕ ਹੋਰ ਤੁਹਾਨੂੰ ਮਿਲਿਆ ਕਿ ਲੱਸੀ ਵੀ ਚਲਾਉਂਦੇ ਹੋ ਤੁਸੀਂ?
ਲੱਸੀ ਤੇ ਚਾਹ ਚੌਵੀ ਘੰਟੇ ਹੈ ਜੀ।
ਚਾਹ। ਠੰਡ 'ਚ ਲੱਸੀ ਕੌਣ ਚਲਾਉਂਦਾ?
ਦੇਖੋ ਜੀ, ਠੰਡ ਦੇ ਵਿੱਚ ਲੱਸੀ ਇਹ ਆ, ਇਹ ਪ੍ਰਸ਼ਾਸਨ ਦੇ ਮਾੜੇ ਹਾਲਾਤ ਨੇ।
ਹੂੰ
ਸਾਡਾ ਅੱਠ ਪਿੰਡਾਂ ਦਾ ਪੀਣ ਵਾਲਾ ਪਾਣੀ ਖਰਾਬ ਹੈ, ਜਿਹਦੇ ਕਰਕੇ ਅਸੀਂ ਲੱਸੀ ਚਲਾਉਂਦੇ ਹਾਂ।
ਠੀਕ ਹੈ। ਲੱਸੀ ਚਲਾਉਂਦੇ।
ਲੱਸੀ ਅਸੀਂ ਧੰਗੇੜਾ ਸਾਹਿਬ ਗੁਰੂ ਘਰ ਤੋਂ ਲਿਆਉਣੇ, ਸਿੱਸਰ ਗੁਰੂ ਘਰ ਤੋਂ ਲਿਆਉਂਦੇ ਹਾਂ, ਉੱਧਰ ਸ਼ੀਟਾਂ ਵਾਲੇ ਗੁਰੂ ਘਰ ਤੋਂ ਲਿਆਉਂਦੇ ਹਾਂ। ਉਹਨਾਂ ਦਾ ਪੀਣ ਵਾਲਾ ਪਾਣੀ ਠੀਕ ਆ, ਸਾਡੇ ਪਿੰਡ ਦਾ ਪਾਣੀ ਪੀਣ ਵਾਲਾ ਖਰਾਬ ਹੈ। ਅਸੀਂ ਲੱਸੀ ਚਲਾਉਂਦੇ ਹਾਂ, ਲੇਕਿਨ ਲੱਸੀ ਦੇ ਵਿੱਚ ਗਰਮ ਪਾਣੀ, ਜੀਰਾ, ਕਾਲੀਆਂ ਮਿਰਚਾਂ ਅਤੇ ਹੋਰ ਆਯੁਰਵੈਦ ਦਾ ਅਸੀਂ ਪਾ ਕੇ ਉਸ ਦੀ ਜਿਹੜੀ ਠਾਰ ਹੈ, ਠਾਰ ਨੂੰ ਤੋੜ ਕੇ ਅਸੀਂ ਲੱਸੀ ਚਲਾਉਂਦੇ।
ਮਤਲਬ ਪਾਣੀ ਖਰਾਬ ਹੋਣ ਦੇ ਕਾਰਨ ਲੱਸੀ ਚਲਾਉਂਦੇ।
ਹਾਂਜੀ ਹਾਂ।
ਅੱਛਾ, ਠੀਕ ਹੈ। ਤੇ ਹੋਰ ਕਾਹਦਾ ਕਾਹਦਾ ਲੰਗਰ ਲੱਗਦਾ ਜੀ? ਰੋ- ਦਾਲ ਫੁਲਕੇ ਦਾ?
ਦਾਲ ਫੁਲਕਾ, ਮਿਕਸ ਸਬਜ਼ੀ ਚੱਲਦੀ ਹੈ ਜੀ,
ਠੀਕ ਹੈ ਜੀ।
ਚਣੇ ਜੀ, ਰਾਜਮਾਂਹ ਚੌਲ ਵੀ ਚੱਲੇ ਨੇ, ਰਾਜਮਾਂਹ ਸਬਜ਼ੀ ਵੀ ਚੱਲੀ ਹੈ, ਰਾਜਮਾਂਹ ਫੁਲਕਾ, ਮਿੱਠੇ ਮਿੱਠੇ ਚੌਲ ਚੱਲੇ ਨੇ,
ਠੀਕ।
ਦੇਗ ਚੱਲਦੀ ਹੈ।
ਦੇਗ ਚੱਲੀ ਹੈ ਜੀ। ਮੇਨ ਗੱਲ ਜਿਹੜੀ ਹੈ, ਅੱਜ ਕੜ੍ਹੀ ਚਾਵਲ ਹੈ।
ਅੱਜ ਕਾਹਦਾ ਕੜੀ ਚਾਵਲ ਵੀ ਕਹਿ ਰਹੇ?
ਜੇ ਮੌਸਮ ਸਾਫ਼ ਹੋਇਆ ਫੁਲਕੇ ਚਲਾਵਾਂਗੇ, ਜੇ ਮੌਸਮ ਸਾਫ਼ ਨਾ ਹੋਇਆ ਫਿਰ ਕੜ੍ਹੀ ਚੌਲ ਹੀ ਚੱਲੂਗੇ।
ਠੀਕ। ਕੀ ਨਾਮ ਹੈ ਮਹੰਤ ਜੀ?
ਮੇਰਾ ਨਾਮ ਨਰਿੰਦਰ ਗਿਰੀ।
ਕੀ ਕਹਿਣਾ ਚਾਹੁੰਦੇ ਹੋ ਜੀ ਸਭਾ ਦੇ ਦਿਨਾਂ ਦੇ ਵਿੱਚ? ਤੁਸੀਂ ਸ਼ਰਮਾ ਪਰਿਵਾਰ ਨਾਲ ਲਿੰਕ ਰੱਖਦੇ ਹੋ, ਮੈਨੂੰ ਪਤਾ ਲੱਗਿਆ, ਤੇ ਤੁਸੀਂ ਵੀ ਕਹਿੰਦੇ ਬਠਿੰਡੇ ਤੋਂ, ਵੈਸੇ ਤੁਸੀਂ ਉੱਥੇ ਹੁੰਦੇ ਹੋ ਤੇ ਹੈ ਇਸ ਜਗ੍ਹਾ ਦੇ ਹੋ, ਪਰ ਸਪੈਸ਼ਲ ਆਉਣੇ ਹੋ ਲੰਗਰ।
ਇਹ ਸਾ ਜੀ। ਜੀ, ਸਪੈਸ਼ਲ ਆਉਂਦੇ ਹਾਂ ਜੀ।
ਠੀਕ ਹੈ।
ਅਸੀਂ ਬਚਪਨ ਤੋਂ ਹੀ ਇਸ ਸੰਗਤ ਨਾਲ ਜੁੜੇ ਹੋਏ ਹਾਂ। ਸਾਡੇ ਪਿੰਡ ਦਾ ਕੰਮ ਆ ਅਤੇ ਸੇਵਾ ਲੱਗੀ ਹੋਈ ਆ।
ਠੀਕ ਹੈ। ਠੀਕ ਹੈ ਜੀ।
ਬੱਚੇ ਤੋਂ ਲੈ ਕੇ ਸਾਰੇ ਬਜ਼ੁਰਗ ਨੇ ਜਿਹੜੇ ਤੁਹਾਡੇ ਸਾਹਮਣੇ ਖੜ੍ਹੇ ਆ, ਸਾਰੇ ਸੇਵਾ 'ਚ ਆਪਣਾ ਯੋਗਦਾਨ ਪਾਉਂਦੇ ਨੇ ਔਰ ਐਵੇਂ ਹੀ ਅਸੀਂ ਚਾਹੁੰਦੇ ਹਾਂ ਹਰ ਸਾਲ ਇਸ ਤਰ੍ਹਾਂ ਹੀ ਇਹ ਲੰਗਰ ਚੱਲਦਾ ਰਹੇ।
ਠੀਕ ਠੀਕ ਠੀਕ। ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ, ਕਿ ਮਿਲ ਜੁਲ ਕੇ ਰਹੋ, ਸਾਰੇ ਧਰਮਾਂ ਦਾ ਸਨਮਾਨ ਕਰੋ।
ਠੀਕ ਹੈ। ਠੀਕ ਹੈ।
ਲੇਕਿਨ ਬਰਸਾਤ ਕਰਕੇ ਮੂਲੀਆਂ ਵਾਲੇ ਸਾਡੇ ਪਰੌਂਠੇ ਬਣਨੇ ਸੀ, ਮੂਲੀਆਂ ਵਾਲੇ ਪਾ ਦੇਖੋ ਮੂਲੀਆਂ ਕੱਦੂਕਸ ਕਰੀਆਂ ਹੋਈਆਂ ਨੇ, ਲੇਕਿਨ ਬਰਸਾਤ ਕਰਕੇ ਥੋੜ੍ਹਾ।
ਕਿ ਮੂਲੀਆਂ ਦੇ ਵੀ ਪਰੌਂਠੇ ਚੱਲਦੇ ਨਾਲ?
ਚੱਲਦੇ ਨੇ ਜੀ।
ਠੀਕ।
ਤੇ ਮੇਥੀ ਵਾਲੇ ਪਰੌਂਠੇ ਚੱਲਦੇ।
ਲੱਸੀ ਆ ਜੀ, ਲੱਸੀ ਸਾਡੀ ਆਮ ਆ। ਠੀਕ ਹੈ ਜੀ, ਲੱਸੀ ਦਿਖਾਓ।
ਆਹ ਲਓ ਜੀ, ਆਹ ਡਰਮ ਸਾਡੇ ਲੱਸੀ ਦੇ
ਹਾਂ, ਲੱਸੀ ਦੇ ਡਰਮ ਭਰੇ ਪਏ ਨੇ ਜੀ ਸਾਡੇ, ਆਹ ਦੇਖੋ।
ਆਹ।